ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੈਦੇਕੇ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਦੀ ਸਾਦਿਕ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਤੋਕੜ ਗੱਬਣ ਝੋਟੀ ਵਿਕਾਊ ਆ, ਜਿਹਦੀ ਕਿ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈ ਜੀ ਗੁਰਵਿੰਦਰ ਸਿੰਘ, ਪਿੰਡ ਸੈਦੇਕੇ ਆ, ਡਿਸਟ੍ਰਿਕਟ ਫਰੀਦਕੋਟ ਹੈ ਜੀ।
ਵਾਹ ਜੀ ਵਾਹ।
ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਜੀ ਬਾਹਠ ਤਿੰਨ ਨੱਬੇ ਸੱਠ ਦੋ ਸਤਾਸੀ।
ਬਾਹਠ ਤਿੰਨ ਸੌ ਨੱਬੇ
ਹਾਂਜੀ, ਸੱਠ ਦੋ ਸਤਾਸੀ।
ਸੱਠ ਦੋ ਸੌ ਸਤਾਸੀ।
ਹਾਂਜੀ।
ਤੇ ਬਾਈ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਝੋਟੀ ਬਾਰੇ ਦੱਸਿਓ, ਕਿੰਨਵਾਂ ਸੂਆ ਸੂਈ ਹੈ?
ਇਹ ਝੋਟੀ ਦੂਜਾ ਸੂਆ ਜੀ ਤੇ ਬਣੀ ਨੂੰ ਹੋ ਗਿਆ ਇਹਨੂੰ ਇੱਕ ਮਹੀਨੇ ਤੋਂ ਜ਼ਿਆਦਾ ਦਿਨ, ਤੇ ਦੁੱਧ ਹੈਗਾ ਅੱਠ ਕਿਲੋ, ਤੂੰ ਸੱਤ ਮੰਨ ਕੇ ਲਿਜਾ ਜੀ ਆਪਣੇ ਤੋਂ।
ਠੀਕ ਆ। ਠੀਕ ਆ। ਠੀਕ ਆ, ਉਹ ਅੱਠ ਕਿਲੋ ਆ।
ਹਾਂਜੀ ਹਾਂਜੀ।
ਠੰਡੀ ਸੀਲ ਆ ਬਾਈ?
ਠੰਡੀ ਸੀਲ, ਪਹਾੜੇ ਤੇ ਬਸ ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ, ਕੋਈ ਵਾਸਤਾ ਨਹੀਂ, ਇੱਕ ਮਿੰਟ।
ਵਾਹ ਜੀ ਵਾਹ।
ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ।
ਤੇ ਕਿੰਨੇ ਕੁ ਚਿਰ ਦੀ ਸੂਈ ਆ ਬਾਈ ਇਹ?
ਸੂਈ ਨੂੰ ਤਿੰਨ ਮਹੀਨੇ ਹੋ ਗਏ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਮੂੰਹ ਮੱਥਾ ਇਹਦਾ ਵੀ ਬਹੁਤ ਚੰਗਾ, ਛੋਟਾ ਜਿਹਾ ਮੱਥੇ 'ਚ ਬੱਲ ਆ ਤੇ ਥਣ ਹਵਾਨੇ ਦੀ ਤੁਹਾਨੂੰ ਨਿਗਾਹ ਮਰਾ ਦੇਣੀ।
ਚੋਣ ਚਾਣ ਇੱਕ ਨੰਬਰ ਹੈ ਜੀ।
ਠੀਕ ਹੈ ਜੀ। ਲਓ ਵੀ ਥਣਾ ਥੁਣਾ ਦੀ ਓਕੇ ਆ ਬਿਲਕੁਲ, ਦੇਖ ਸਕਦੇ ਹੋ ਤੁਸੀਂ ਚਾਰੇ ਥਣ ਇੱਕੋ ਜਿਹੇ ਆ ਬਿਲਕੁਲ। ਪਿਛਲੇ ਪਾਸਿਓਂ ਵੀ ਤੁਹਾਨੂੰ ਹਵਾਨਾ ਦਿਖਾ ਦਿੰਦੇ, ਦੇਖ ਸਕਦੇ ਹੋ। ਹੁਣ ਚੋਈ ਵੀ ਆ ਦੋਸਤੋ, ਇਸ ਕਰਕੇ ਉਹੋ ਜਿਹੇ ਢੰਗ ਨਾਲ ਤੁਸੀਂ ਜੱਜਮੈਂਟ ਕਰਿਓ। ਨੇੜੇ ਕਰਕੇ ਤੁਹਾਨੂੰ ਹਵਾਨਾ ਦਿਖਾ ਦਿੰਦੇ, ਦੋਨਾਂ ਪਾਸਿਓਂ ਇੱਕੋ ਜਿਹੇ ਥਣ ਤੇ ਤੋੜ ਕੇ ਤੁਹਾਨੂੰ ਦਿਖਾਉਣੇ, ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ, ਪਰ ਚੋਈ ਹੋਈ ਆ ਦੋਸਤੋ, ਉਸ ਢੰਗ ਨਾਲ ਤੁਸੀਂ ਅੰਦਾਜ਼ਾ ਇਹਦਾ ਲਾ ਲਿਓ। ਅੱਠ ਕਿਲੋ ਦੁੱਧ ਬਾਈਆਂ ਦਾ ਦੋਨਾਂ ਵੇਲਿਆਂ ਦਾ, ਪਰ ਤੁਸੀਂ ਸੱਤ ਮੰਨ ਕੇ ਚੱਲਿਓ। ਲੈ ਆਓ ਬਾਈ ਜੀ, ਬੰਦ ਦਿਓ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇਹਦਾ ਜੀ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਹੀ ਇਹਦਾ ਵੀ?
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਮੁੱਲ ਬਾਈ ਫੋਨ ਤੇ ਕਰਨਗੇ, ਡਰ ਨਾ ਜਾਇਓ ਵੀ ਕਿਤੇ ਜ਼ਿਆਦਾ ਕਰਨਗੇ, ਬਿਲਕੁਲ ਜਾਇਜ਼ ਮੁੱਲ ਹੋਊਗਾ। ਨੰਬਰ ਸਕਰੀਨ ਤੇ ਚੱਲ ਰਿਹਾ ਤੇ ਉੱਪਰਲੇ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ।
ਸੀਲ ਮਿੱਠੀ ਬਹੁਤ ਹੈ ਜੀ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਸੀਲ ਸਲੱਗ ਦਾ ਤੁਹਾਨੂੰ ਸਬੂਤ ਦੇਤਾ, ਕੋਈ ਧੂੜਾ ਨਹੀਂ ਪਾਇਆਗਾ ਤੇ ਕੋਈ ਝਾਟ ਨਹੀਂ ਪਾਈ, ਕੁਛ ਨਹੀਂ ਪਾਇਆਗਾ, ਦੇਖ ਸਕਦੇ ਹੋ।
ਲਓ ਜੀ, ਇਸ ਤਰ੍ਹਾਂ ਹੀ ਪਸਮ ਪੈਣਾ ਜੀ ਇਹਨੇ।
ਤੇ ਨੰਬਰ ਬਾਈ ਜੀ ਸਕਰੀਨ ਦੇ ਹੇਠਲੇ ਪਾਸੇ ਸਾਡਾ ਚੱਲ ਰਿਹਾ, ਵੀਡੀਓ ਲਈ ਸਾਡੇ ਨਾਲ ਹੇਠਲੇ ਨੰਬਰ ਤੇ ਸੰਪਰਕ ਕਰ ਲਿਓ। ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।